ਬੜੇ ਪਿਆਰੇ ਬਚਨ ਕਹੇ ਨੇ ਅੱਜ ਦੇ ਵਹਿਮਾਂ ਭਰਮਾਂ ਪਖੰਡਾਂ ਤੋਂ ਬਚਣ ਵਾਸਤੇ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਨਗਨ ਫਿਰਤ ਜਿਉ ਪਾਈਏ ਜੋਗ, ਬਨ ਕਾ ਮਿਰਗ ਮੁਕਤ ਸਭ ਹੋਗ। ਕਹਿੰਦੇ ਜਿਹੜੇ ਲੋਕ ਕਹਿੰਦੇ ਨੇ ਪਰਮਾਤਮਾ ਨੂੰ ਪਾਉਣ ਵਾਸਤੇ ਨੰਗੇ ਤਨ ਤੁਰੇ ਫਿਰੀਏ ਤੇ ਪਰਮਾਤਮਾ ਖੁਸ਼ ਹੁੰਦਾ ਏ। ਜਿਵੇਂ ਨਾਂਗੇ ਸਾਧਾਂ ਦੀ ਗਿਣਤੀ ਬੜੀ ਹੈ ਸਾਡੇ ਭਾਰਤ ਦੇ ਅੰਦਰ, ਜਿਨ੍ਹਾਂ ਦੀ ਹੈ ਉਹਨਾਂ ਨੂੰ ਮੁਬਾਰਕ ਹੈ, ਪਰ ਜੇ ਸਾਡਾ ਕੋਈ ਸਿੱਖ ਉਹਨਾਂ ਨੂੰ ਇਸ ਕਰਕੇ ਪੂਜਣ ਲੱਗ ਜਾਏ ਕਿ ਉਹ ਨਾਂਗੇ ਰਹਿਣ ਵਾਲੇ ਨੇ, ਉਹ ਕੱਪੜਾ ਨਹੀਂ ਪਹਿਨਦੇ, ਸਾਡੇ ਸਿੱਖਾਂ 'ਚ ਵੀ ਬੜੇ ਜਗ੍ਹਾ ਤੇ ਐਸੇ ਬਾਬੇ ਬਣਾ ਦਿੱਤੇ ਨੇ, ਤੇ ਉਹਨਾਂ ਵਾਸਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਇਸ ਸ਼ਬਦ ਦੇ ਅੰਦਰ, ਨਗਨ ਫਿਰਤ ਜਿਉ ਪਾਈਏ ਜੋਗ, ਬਨ ਕਾ ਮਿਰਗ ਮੁਕਤ ਸਭ ਹੋਗ। ਕਹਿੰਦੇ ਜੇ ਨੰਗੇ ਰਿਆਂ ਰੱਬ ਖੁਸ਼ ਹੋ ਜਾਂਦਾ, ਤੇ ਜਿੰਨੇ ਵੀ ਜੰਗਲ ਦੇ ਵਿੱਚ ਹਿਰਨ ਤੁਰੇ ਫਿਰਦੇ ਨੇ ਉਹਨਾਂ ਕੋਈ ਕੱਪੜਾ ਨਹੀਂ ਪਾਇਆ, ਉਹ ਸਾਰੇ ਮੁਕਤ ਹੋ ਜਾਂਦੇ। ਇਹ ਸਮਝਣ ਦੀ ਲੋੜ ਹੈ ਸਾਡੇ ਗੁਰਸਿੱਖਾਂ ਨੂੰ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਨੇ, ਪਰ ਗੁਰੂ ਦੀ ਮੰਨਦੇ ਕੋਈ ਨਹੀਂ। ਮੰਨਦੇ ਉਹਨਾਂ ਪਖੰਡੀਆਂ ਦੀ ਆ, ਵਹਿਮਾਂ ਭਰਮਾਂ ਵਾਲਿਆਂ ਦੀ ਹੈ, ਜਿਨ੍ਹਾਂ ਨੇ ਕਿਸੇ ਨੇ ਦਾੜ੍ਹੀ ਕਟਾ ਲਈ, ਕਿਸੇ ਨੇ ਜੜਾਵਾਂ ਰੱਖ ਲਈਆਂ, ਕਿਸੇ ਨੇ ਕੱਪੜੇ ਨਹੀਂ ਪਹਿਨੇ, ਤੇ ਅਸੀਂ ਉਹਨਾਂ ਦੀ ਪੂਜਾ ਕਰਨ ਲੱਗ ਪਏ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਰਹਾਉ ਵਾਲੇ ਬੰਦ ਦੇ ਅੰਦਰ, ਕਿਆ ਨਾਂਗੇ ਕਿਆ ਬਾਂਧੇ ਚਾਮ, ਜਬ ਨਹੀਂ ਚੀਨਸ ਆਤਮ ਰਾਮ। ਕਹਿੰਦੇ ਕਿਸੇ ਨੇ ਬਹੁਤ ਸੋਹਣੇ ਕੱਪੜੇ ਪਾ ਲਏ ਤਾਂ ਦੁਨੀਆ ਉਹਨਾਂ ਨੂੰ ਪੂਜਣ ਲੱਗ ਗਈ, ਕਿਸੇ ਨੇ ਨਹੀਂ ਪਾਏ ਤਾਂ ਪੂਜਣ ਲੱਗ ਗਈ। ਕਹਿੰਦੇ ਪਿਆਰਿਆ, ਕੱਪੜੇ ਪਾਣ ਨਾਲ ਲਾਹਣ ਨਾਲ ਰੱਬ ਖੁਸ਼ ਨਹੀਂ ਹੁੰਦਾ, ਰੱਬ ਖੁਸ਼ ਹੁੰਦਾ ਤੇਰੇ ਕੀਤੇ ਕਰਮਾਂ ਦੇ ਉੱਤੇ। ਸਮਾਜਿਕ ਤੌਰ ਤੇ ਕੱਪੜੇ ਪਾ ਕੇ ਤਨ ਤੇ ਰੱਖਣੇ ਸਾਨੂੰ ਅਧਿਕਾਰ ਹੈ। ਸੰਸਾਰ ਦਾ, ਸਮਾਜ ਦਾ ਇੱਕ ਕਾਨੂੰਨ ਹੈ ਕਿ ਮਨੁੱਖ ਨੇ, ਮਨੁੱਖ ਜਾਤੀ ਨੇ ਕੱਪੜੇ ਪਾ ਕੇ ਰੱਖਣੇ ਨੇ। ਉਹ ਸਸਤੇ ਪਾਵੇ ਮਹਿੰਗੇ ਪਾਵੇ ਉਹਦੀ ਮਰਜ਼ੀ ਹੈ, ਪਰ ਲਾਹ ਕੇ ਤੁਰਨਾ ਇਹ ਸਮਾਜ ਦਾ ਅਧਿਕਾਰ ਨਹੀਂ ਦਿੰਦਾ ਸਮਾਜ। ਨੰਗਿਆਂ ਨੂੰ ਸਮਾਜ ਵਿੱਚ ਸੋਭਾ ਨਹੀਂ ਮਿਲਦੀ, ਪਰ ਇੱਥੇ ਅਸੀਂ ਧਰਮ ਦੀ ਦੁਨੀਆ 'ਚ ਨੰਗਿਆਂ ਨੂੰ ਪੂਜੀ ਜਾਂਦੇ ਹਾਂ, ਤੇ ਜਿਨ੍ਹਾਂ ਨੇ ਬਹੁਤੇ ਸੋਹਣੇ ਚੋਲੇ ਪਾ ਲਏ ਅਸੀਂ ਉਹਨਾਂ ਨੂੰ ਪੂਜੀ ਜਾਂਦੇ, ਵੇਖੋ ਜੀ ਬਾਬਾ ਜੀ ਦਾ ਚੋਲਾ ਕਿੰਨਾ ਮਹਿੰਗਾ ਹੈ। ਸਾਹਿਬ ਜੀ ਕਹਿੰਦੇ ਨੇ, ਕਿਆ ਨਾਂਗੇ ਕਿਆ ਬਾਂਧੇ ਚਾਮ, ਜਬ ਨਹੀਂ ਚੀਨਸ ਆਤਮ ਰਾਮ। ਜਿੰਨਾ ਚਿਰ ਆਪਣੇ ਅੰਦਰ ਨੂੰ ਪਰਮਾਤਮਾ ਦੇ ਨਾਲ ਨਹੀਂ ਜੋੜਦੇ ਤਦ ਤੱਕ ਕੋਈ ਫਾਇਦਾ ਨਹੀਂ। ਜਿਹੜੇ ਮਰਜ਼ੀ ਕਰਮ ਕਾਂਡ ਕਰੀ ਜਾਓ, ਇਹਨਾਂ ਕਰਮਾਂ ਦੇ ਨਾਲ ਰੱਬ ਖੁਸ਼ ਹੋਣ ਵਾਲਾ ਨਹੀਂ। ਮੂੰਡ ਮੰਡਾਏ ਜੋ ਸਿੱਧ ਪਾਈ, ਮੁਕਤੀ ਭੇਟ ਨ ਗਈਆ ਕਾਈ। ਕਹਿੰਦੇ ਕਈ ਹੁਣ ਵਾਲ ਕਟਾਈ ਜਾਂਦੇ ਨੇ, ਜਿੱਦਾਂ ਜੈਨੀ ਬੋਧੀ ਨੇ, ਉਹਨਾਂ ਦਾ ਧਰਮ ਹੈ ਕਰੀ ਜਾਣ, ਪਰ ਜੇ ਸਿੱਖ ਕੋਈ ਹੋ ਕੇ ਇਹੋ ਜਿਹਿਆਂ ਦੇ ਜਾ ਕੇ ਪੈਰਾਂ 'ਚ ਡਿੱਗਦਾ ਫਿਰੇ ਤੇ ਸਿੱਖ ਵਾਸਤੇ ਲਾਹਨਤ ਹੈ, ਜਿਹਨੇ ਗੁਰਬਾਣੀ ਨਹੀਂ ਪੜ੍ਹੀ ਤੇ ਜਾ ਕੇ ਇਹਨਾਂ ਪਖੰਡੀਆਂ ਨੂੰ ਪੂਜਦਾ ਫਿਰਦਾ ਹੈ। ਭਗਤ ਕਬੀਰ ਸਾਹਿਬ ਜੀ ਦਾ ਸ਼ਬਦ ਹੈ, ਮੇਰਾ ਨਹੀਂ ਹੈ, ਮੈਂ ਤਾਂ ਅਰਥ ਹੀ ਕਰ ਰਿਹਾ, ਤੇ ਕਈਆਂ ਨੂੰ ਮਿਰਚਾਂ ਵੀ ਲੱਗਣਗੀਆਂ, ਕਿਉਂਕਿ ਇਹਦੇ ਵਿੱਚ ਸਾਰੇ ਕਲੀਅਰ ਕਰ ਦਿੱਤੇ ਨੇ ਭਗਤ ਸਾਹਿਬ ਜੀ ਨੇ। ਮੂੰਡ ਮੰਡਾਏ ਜੋ ਸਿੱਧ ਪਾਈ, ਮੁਕਤੀ ਭੇਟ ਨ ਗਈਆ ਕਾਈ। ਕਹਿੰਦੇ ਜੇ ਵਾਲ ਕੱਟਿਆਂ ਟਿੰਡ ਕੱਢਿਆਂ ਰੱਬ ਮਿਲਦਾ ਹੁੰਦਾ ਤਾਂ ਪਿਆਰਿਆ ਇੱਕ ਗੱਲ ਦੱਸ, ਭੇਡ ਦੇ ਤਾਂ ਹਰ ਸਾਲ 'ਚ ਇੱਕ ਵਾਰ ਵਾਲ ਕੱਟੇ ਜਾਂਦੇ ਨੇ, ਉਹ ਕਿਉਂ ਨਹੀਂ ਮੁਕਤ ਹੋਈ?
ਉਹ ਕਿਉਂ ਨਹੀਂ ਬ੍ਰਹਮ ਗਿਆਨੀ ਬਣ ਗਈ? ਬਿੰਦ ਰਾਖ ਜਿਉ ਤਰੀਏ ਭਾਈ, ਜੇ ਕੋਈ ਜਤੀ ਸਤੀ ਰਹਿ ਕੇ ਤਰ ਸਕਦਾ, ਜਿੱਦਾਂ ਅਸੀਂ ਵੀ ਅੱਜ ਕੱਲ੍ਹ ਛੜਿਆਂ ਦੀ ਪੂਜਾ ਕਰਨ ਨੂੰ ਜ਼ਿਆਦਾ ਮਹਾਨਤਾ ਸਮਝਦੇ ਹਾਂ ਗੁਰੂ ਨਾਨਕ ਦੇ ਨਾਲੋਂ, ਜਿਨ੍ਹਾਂ ਨੂੰ ਕਹਿੰਦੇ ਜਤੀ ਸਤੀ ਸੀ ਜੀ, ਅਸੀਂ ਕੀ ਕਰਨਾ ਉਹਨਾਂ ਨੂੰ ਜਿਹੜਾ ਬਾਣੀ ਦੇ ਖਰਾ ਨਹੀਂ ਉਤਰਦਾ। ਜਿਹਦਾ ਮਰਜ਼ੀ ਪੁੱਤਰ ਹੋਵੇ, ਪੁੱਤਰਾਂ ਦਾ ਰਿਸ਼ਤਾ ਨਹੀਂ ਹੈ, ਰਿਸ਼ਤਾ ਇੱਥੇ ਗਿਆਨ ਦਾ ਹੈ। ਗੁਰੂ ਨਾਨਕ ਦੇ ਨਾਲ ਭਾਈ ਲਹਿਣੇ ਦਾ ਰਿਸ਼ਤਾ ਹੈ। ਦੁਨਿਆਵੀ ਤੌਰ ਤੇ ਪੁੱਤਰ ਹੋ ਸਕਦਾ ਏ, ਪਰ ਪੁੱਤਰ ਇੱਕ ਨਹੀਂ ਹੈ। ਦਸਾਂ ਗੁਰੂਆਂ 'ਚ ਨੌ ਵਿਆਹੇ ਨੇ ਤੇ ਨੌਵਾਂ ਦੇ ਪੁੱਤਰ ਨੇ, ਉਹਨਾਂ ਨੂੰ ਕਿਉਂ ਨਹੀਂ ਕੋਈ ਪੁੱਛਦਾ? ਭਗਤ ਕਬੀਰ ਸਾਹਿਬ ਜੀ ਕਹਿੰਦੇ ਬਿੰਦ ਰਾਖ ਜਿਉ ਤਰੀਏ ਭਾਈ, ਜੇ ਬਿੰਦ ਰੱਖ ਕੇ ਜਤੀ ਸਤੀ ਰਹਿ ਕੇ ਗ੍ਰਿਹਸਤ ਨੂੰ ਤਿਆਗ ਕੇ ਭੱਜ ਕੇ ਰੱਬ ਖੁਸ਼ ਹੋ ਸਕਦਾ। ਖੁਸਰੇ ਕਿਉਂ ਨਾ ਪਰਮਗਤ ਪਾਈ, ਕਹਿੰਦੇ ਫਿਰ ਸਾਰੇ ਖੁਸਰਿਆਂ ਨੂੰ ਪਰਮ ਅਵਸਥਾ ਮਿਲ ਜਾਣੀ ਸੀ, ਸਾਰੇ ਖੁਸਰੇ ਹੀ ਮੁਕਤ ਹੋ ਜਾਣੇ ਸੀ, ਪਰ ਨਹੀਂ ਹੋਏ, ਕਿਉਂਕਿ ਇਹਨਾਂ ਕੰਮਾਂ ਵਿੱਚ ਰੱਬ ਖੁਸ਼ ਨਹੀਂ ਹੁੰਦਾ। ਰੱਬ ਖੁਸ਼ ਹੁੰਦਾ ਏ ਸੰਸਾਰ ਰਚਿਆ ਏ ਤੇ ਗ੍ਰਸਤੀਆਂ ਤੋਂ ਅੱਗੇ ਸੰਸਾਰ ਨੇ ਵਧਣਾ ਹੈ, ਤੇ ਜਿਹੜਾ ਗ੍ਰਸਤ ਛੱਡ ਕੇ ਭੱਜ ਗਿਆ ਉਹ ਗੁਰੂ ਨਾਨਕ ਦੇ ਘਰ ਵਿੱਚ ਜ਼ੀਰੋ ਹੈ, ਉਹ ਇਦੂੰ ਵੱਧ ਕੱਖ ਵੀ ਨਹੀਂ। ਕਿਸੇ ਸਰੀਰ 'ਚ ਫਾਲਟ ਹੈ ਕੋਈ, ਉਹ ਵੱਖਰੀ ਗੱਲ ਹੈ, ਪਰ ਕੋਈ ਗ੍ਰਸਤ ਤੋਂ ਭਗੌੜਾ ਹੋ ਕੇ ਆਪਣੀ ਪੂਜਾ ਕਰਾਈ ਜਾਵੇ ਜਾਂ ਅੰਨੇ ਸਿੱਖ ਅਖਵਾਉਣ ਵਾਲੇ ਪੂਜਾ ਕਰੀ ਜਾਣ, ਤੇ ਇਹਨਾਂ ਦੀ ਸੋਚ ਦਾ ਦੁਵਾਲਾ ਨਿਕਲਿਆ, ਇਹ ਹੋਰ ਕੱਖ ਨਹੀਂ। ਤੇ ਪਾਤਸ਼ਾਹ ਜੀ ਕਹਿੰਦੇ ਨੇ ਕਹੋ ਕਬੀਰ ਸੁਣੋ ਨਰ ਭਾਈ। ਕਬੀਰ ਸਾਹਿਬ ਕਹਿੰਦੇ ਨੇ ਹੇ ਗੁਰਮੁਖ ਸਿੱਖੋ ਸੁਣੋ ਗੱਲ, RAM ਨਾਮ ਬਿਨ ਕਿਨ ਗਤ ਪਾਈ। ਪਰਮਾਤਮਾ ਦੇ ਨਾਮ ਤੋਂ ਬਗੈਰ ਕਿਸੇ ਨੂੰ ਮੁਕਤੀ ਨਹੀਂ ਮਿਲਦੀ ਤੇ ਨਾ ਕਦੀ ਕਿਸੇ ਨੂੰ ਮੁਕਤੀ ਮਿਲੀ ਹੈ। ਤੇ ਮੁਕਤੀ ਮਿਲਣੀ ਹੈ ਆਪਣੇ ਵਹਿਮਾਂ ਭਰਮਾਂ ਪਖੰਡਾਂ ਤੋਂ ਗਿਆਨ ਲੈ ਕੇ, ਕਿਸੇ ਛੜੇ ਸਾਧ ਦੇ ਪੈਰਾਂ 'ਚ ਜਾਂ ਉਹਦੇ ਬੁੱਤਾਂ 'ਚ ਬੈਠ ਕੇ ਨਹੀਂ ਮਿਲਣੀ। ਜਦੋਂ ਇਹ ਅਕਲ ਸਾਡੀ ਕੌਮ ਨੂੰ ਆ ਗਈ, ਬਾਣੀ ਨੂੰ ਸਮਝਣ ਲੱਗ ਪਏ, ਫਿਰ ਅਸੀਂ ਇਹਨਾਂ ਪਖੰਡੀਆਂ ਤੋਂ ਬਚਾਂਗੇ। ਕੁਝ ਨੰਗੇ ਸਾਧ ਨੇ, ਕੁਝ ਖਾਂਦੇ ਕੁਝ ਨਹੀਂ, ਕੁਝ ਦੁੱਧਾਧਾਰੀ ਨੇ ਤੇ ਕੁਝ ਗ੍ਰਿਹਸਤ ਤੋਂ ਭਗੌੜੇ ਨੇ, ਤੇ ਅਸੀਂ ਸਾਰਿਆਂ ਦੀ ਪੂਜਾ ਕਰੀ ਜਾਂਦੇ ਹਾਂ। ਇਹ ਪੂਜਾ ਦੇ ਯੋਗ ਨਹੀਂ, ਇਹ ਸਗੋਂ ਸਮਾਜ ਚੋਂ ਕੱਢਣ ਯੋਗ ਨੇ, ਜਿਨ੍ਹਾਂ ਨੇ ਸਮਾਜ ਦੇ ਪ੍ਰਤੀ ਜ਼ਹਿਰ ਫੈਲਾਇਆ ਹੋਇਆ ਹੈ ਕਿ ਸਮਾਜ ਦੇ ਵਿੱਚ ਅਸੀਂ ਰਹਿ ਕੇ ਰੱਬ ਨਹੀਂ ਪਾ ਸਕਦੇ। ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਇਹ ਠੋਰਾ ਲਾ ਰਹੇ ਨੇ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਗ੍ਰਸਤੀਆਂ ਦੇ ਗੁਰੂ ਨੇ ਤੇ ਗ੍ਰਸਤੀ ਗੁਰੂ ਨੇ, ਇਹਨਾਂ ਤੋਂ ਉੱਤੇ ਕੋਈ ਮਹਾਨਤਾ ਨਹੀਂ। ਜੋ ਗੁਰੂ ਨਾਨਕ ਸਾਹਿਬ ਜੀ ਦਾ ਜੀਵਨ ਤੇ ਗੁਰਬਾਣੀ ਸਾਡੇ ਵਾਸਤੇ ਹੈ, ਇਹ ਤੋਂ ਉੱਤੇ ਅਸੀਂ ਕਿਸੇ ਪਖੰਡੀ ਨੂੰ ਨਹੀਂ ਮੰਨਣਾ, ਕਿਸੇ ਅਖੌਤੀ ਬ੍ਰਹਮ ਗਿਆਨੀ ਨੂੰ ਨਹੀਂ ਮੰਨਣਾ। ਸੋ ਆਓ ਬਾਣੀ ਦੇ ਸਿਧਾਂਤ ਦੇ ਨਾਲ ਜੁੜੀਏ ਤੇ ਆਪ ਹੀ ਬਾਣੀ ਪੜ੍ਹੀਏ।